ਇੱਕ ਜਿਹੜਾ ਸਰਪੰਚੀ ਔਰ ਪੰਚੀ ਦੀ ਚੋਣ ਲੜਨੀ ਚਾਹੁੰਦਾ, ਉਹੀ ਕੈਂਡੀਡੇਟ ਆਪਣੀ ਪੀਪੀ ਰੱਖਿਓ, ਉਹੀ ਆਪਣੇ ਕਾਗਜ਼ ਭਰਿਓ ਜਿਹੜਾ ਟਾਈਮ ਦੇ ਸਕੇ। ਜਿਹੜਾ ਕੋਈ ਨਾ ਆਇਆ, ਫਿਰ ਉਹਦੀ ਬੇਇੱਜ਼ਤੀ ਕੀਤੀ ਜਾਊ ਬਾਈ ਨੰਬਰ। ਠੀਕ ਹੈ ਨਾ? ਕਿਉਂਕਿ ਉਹ ਕਾਰਵਾਈ ਹੋਣੀ ਵੀ ਚਾਹੀਦੀ ਹੈ।
ਨਾ, ਕਾਰਵਾਈ ਕਰਨੀ ਚਾਹੀਏ ਜੀ। ਹੋਰ ਹੁਣ।
ਓਕੇ, ਇੱਕ ਮਿੰਟ, ਧਿਆਨ ਨਾਲ, ਧਿਆਨ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਇਹ ਆਪਣੀ ਜਦੋਂ ਆਪਾਂ ਨੇ ਕਮੇਟੀ ਚੁਣ ਲਈ, ਇਹ 21 ਮੈਂਬਰੀ ਕਮੇਟੀ, ਇਹ ਮੈਂਬਰੀ ਦੇ ਵਿੱਚ ਆਪਾਂ ਪ੍ਰਪੋਜ਼ਲ ਦੇ ਤੌਰ ਤੇ ਕੱਢ ਦਾਂਗੇ ਇਹਦੇ ਕੀ ਕੀ ਪੁਆਇੰਟ ਹੋਣਗੇ। ਜਿਹਨੇ ਤਿੰਨ ਮੀਟਿੰਗਾਂ ਮਿਸ ਕੀਤੀਆਂ, ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇਊਗਾ, ਉਹ ਬੰਦਾ ਨਵਾਂ ਚੁਣਿਆ ਜਾਊਗਾ। ਠੀਕ ਹੈ ਨਾ? ਇਹ ਆਪਾਂ ਲਿਖ ਕੇ ਉਹਦੇ ਵਿੱਚ ਬਕਾਇਦਾ ਲਿਖ ਕੇ ਸਾਈਨ ਕਰਵਾਵਾਂਗੇ ਸਾਰਿਆਂ ਦੇ।
ਠੀਕ ਹੈ, ਫੇਰ ਤਾਂ ਫਾਇਦਾ।